ਅੱਜ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵਿੱਚ ਇੱਕ ਨੈਸ਼ਨਲ ਸਿੰਪੋਜ਼ੀਅਮ ਦਾ ਉਦਘਾਟਨ ਕੀਤਾ ਤੇ ਇੱਕ ਰਹਿੰਦਾ ਸਿੰਪੋਜ਼ੀਅਮ ਨੈਸ਼ਨਲ ਲੈਵਲ ਦਾ, ਤੇ ਇਹਦਾ ਜਿਹੜਾ ਟਾਈਟਲ ਹੈਗਾ Food Science and Technology 4.0। ਸੋ ਇਹ ਜਿਹੜੀ ਫਰੂਟ ਸਾਇੰਸ ਐਂਡ ਟੈਕਨੋਲੋਜੀ ਜਾਂ ਕੋਲਡ ਪ੍ਰੋਸੈਸਿੰਗ, ਆਉਣ ਵਾਲੇ ਸਾਲਾਂ 'ਚ ਇਹਨਾਂ ਦਾ ਬਹੁਤ ਵੱਡਾ ਰੋਲ ਅਦਾ ਹੋਣਾ ਹੈ। ਇਹ ਗੱਲ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ Vice Chancellor Sardar Satbir Singh Gosal ਜੀ ਨੇ ਆਖੀ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਤੋਂ Tehelka TV ਲਈ ਅਮਰੀਕ ਸਿੰਘ ਪ੍ਰਿੰਸ ਦੀ report.
Just concentrate on that and work hard for that. Don't just think, ਛੱਡ ਪਰਾਂ, ਕੀ ਹੋਇਆ, ਕੁਝ ਨਹੀਂ ਹੁੰਦਾ, ਇਹ ਨਹੀਂ ਹੋਣਾ, ਕੁਝ ਨਹੀਂ ਹੋਣਾ ਮੇਰੇ ਕੋਲੋਂ। ਨਹੀਂ, no, this is wrong. You are wrong here. You can do everything in
Punjab Agriculture University Ludhiana, Doctor Charanjit Singh ji Aulakh, Dean, College of Agriculture, PAU Ludhiana, Doctor Savita Sharma, Head, Department of Food Science and Technology, PAU Ludhiana, officers and faculty members from Punjab Agriculture University, and dear participants from PAU, other institutes in the Punjab and from other states, and dear students, very good morning to all of you and greetings from Punjab Agriculture University, Ludhiana. It's my profound privilege to attend this inaugural function of National Symposium on Food Processing, Innovation and Sustainability. There is overwhelming response as we see in the audience, a huge participation by the scientists and the students and experts and scholars. So in the current context, where technology is rapidly transforming, it's critical that we apply the principles of Industry 4.0.
National Symposium on Food Processing 4.0। ਇਹ 4.0 ਬੇਸਿਕਲੀ ਇੱਕ ਹੀ ਰੈਵੋਲੂਸ਼ਨ ਹੈਗਾ, ਇਰਾ ਹੈਗਾ, ਜਿਹਦੇ 'ਚ ਡਿਜੀਟਾਈਜੇਸ਼ਨ ਤੇ ਕਿਹਾ ਵੀ ਨਵੇਂ ਆਪਣੇ ਕੰਪੋਨੈਂਟਸ ਕਿਹੜੇ ਕਿਹੜੇ, AI ਜਿਵੇਂ ਆਪਾਂ ਕਹਿੰਦੇ ਆਰਟੀਫਿਸ਼ੀਅਲ ਇੰਟੈਲੀਜੈਂਸ ਹੈ, ਕਿਹੜੀ ਕਿਹੜੀ ਚੀਜ਼ਾਂ ਆਪਾਂ ਉਹ 'ਚ ਐਡ ਕਰਕੇ ਫੂਡ ਦੀ ਪ੍ਰੋਸੈਸਿੰਗ, ਪ੍ਰੋਡਕਸ਼ਨ, ਪ੍ਰੋਸੈਸਿੰਗ ਤੇ ਵੈਲਿਊ ਐਡੀਸ਼ਨ ਨੂੰ ਵਧਾ ਸਕਦੇ ਹਾਂ। ਇਸ ਸਿੰਪੋਜ਼ੀਅਮ ਦੀ ਸਾਰੀ ਸਾਡੀ ਜਿਹੜੀ ਆਪਣਾ ਕਹਿ ਲਓ ਵੀ ਸ਼੍ਰੇਅ ਜਾਂਦਾ ਹੈ, ਸਾਡੇ Vice Chancellor ਸਰ ਨੂੰ ਜਾਂਦਾ ਹੈ ਕਿ ਜਿਨ੍ਹਾਂ ਦੀ ਅਸੀਂ ਗਾਈਡੈਂਸ ਦੇ ਅੰਡਰ ਇਹ ਸਾਰਾ ਅਸੀਂ ਆਰਗੇਨਾਈਜ਼ ਕੀਤਾ। ਇਹਦੇ ਵਿੱਚ ਸਾਡੇ ਕੋਲ ਅਰਾਊਂਡ 200 ਤੋਂ ਉੱਪਰ ਹੀ ਪਾਰਟਿਸਪੈਂਟਸ ਆਏ ਹੈ, ਜਿਹੜੇ ਕਿ 12 ਸਟੇਟਸ ਤੋਂ ਆਏ ਹੈ, ਥਰੂ ਆਊਟ ਕੰਟਰੀ ਤੋਂ ਆਏ ਹੈ। ਐਂਡ ਉਹਨਾਂ ਦੀ ਆਪਣਾ ਪਹਿਲੇ ਪੈਨਲ ਡਿਸਕਸ਼ਨ ਸੈਸ਼ਨ ਹੋਣਗੇ, ਉਸ ਤੋਂ ਬਾਅਦ ਅਸੀਂ ਉਹਨਾਂ ਦੀ ਓਰਲ ਪ੍ਰੈਜੈਂਟੇਸ਼ਨ, ਫਿਰ ਉਹਨਾਂ ਦੀ ਪਾਵਰ ਪੁਆਇੰਟ ਪ੍ਰੈਜੈਂਟੇਸ਼ਨਸ ਤੋਂ ਬਾਅਦ ਉਹਨਾਂ ਦੇ ਅਸੀਂ ਬੈਸਟ ਉਹਨਾਂ ਦੇ ਕੱਢ ਕੇ, ਉਸ ਤੋਂ ਬਾਅਦ ਅਸੀਂ ਜਿਹੜੀ ਇਹਦੀਆਂ ਵੀ ਜਿਹੜੀ ਸਾਰੀ ਪ੍ਰੋਸੀਡਿੰਗਸ ਹੋਣਗੀਆਂ, ਉਹਦੇ ਵਿੱਚ ਅਸੀਂ ਉਹਨੂੰ ਐਕਸਟ੍ਰੈਕਟ ਕਰਾਂਗੇ ਕਿ ਕਿਹੜੀ ਕਿਹੜੀ ਚੀਜ਼ਾਂ ਨਵਾਂ ਕੰਪੋਨੈਂਟਸ ਪਾ ਕੇ ਆਪਾਂ ਫੂਡ ਪ੍ਰੋਸੈਸਿੰਗ ਦੀ ਐਫੀਸ਼ੀਐਂਸੀ ਤੇ ਜਿਹੜਾ ਨਿਊ ਇਰਾ ਔਰ ਐਡਵਾਂਸਡ ਕੰਪੋਨੈਂਟ ਨੂੰ ਅਸੀਂ ਉਹਦੇ ਵਿੱਚ ਐਡ ਕਰ ਸਕਦੇ ਹਾਂ। Thank you.
ਅੱਜ ਅਸੀਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਇੱਕ ਨੈਸ਼ਨਲ ਸਿੰਪੋਜ਼ੀਅਮ ਦਾ ਉਦਘਾਟਨ ਕੀਤਾ ਤੇ ਇੱਕ ਦਿਨ ਦਾ ਸਿੰਪੋਜ਼ੀਅਮ ਹੈ ਨੈਸ਼ਨਲ ਲੈਵਲ ਦਾ, ਤੇ ਇਹਦਾ ਜਿਹੜਾ ਟਾਈਟਲ ਹੈਗਾ ਉਹ ਹੈਗਾ Food Science and Technology 4.0। ਸੋ ਇਹ ਜਿਹੜੀ Food Science and Technology ਹੈ ਜਾਂ ਫੂਡ ਨਿਊਟ੍ਰੀਸ਼ਨ ਹੈ ਜਾਂ ਫੂਡ ਪ੍ਰੋਸੈਸਿੰਗ ਹੈ, ਆਉਣ ਵਾਲੇ ਸਾਲਾਂ 'ਚ ਇਹਨਾਂ ਦਾ ਬਹੁਤ ਵੱਡਾ ਰੋਲ ਅਦਾ ਹੋਣਾ ਇਹਨਾਂ ਤੋਂ, ਕਿਉਂਕਿ ਅਸੀਂ ਬਹੁਤ ਸਾਰੇ, ਜਦ ਤੋਂ ਯੂਨੀਵਰਸਿਟੀ ਬਣੀ ਹੈ, ਅਸੀਂ ਫੂਡ ਪ੍ਰੋਡਕਸ਼ਨ ਦਾ ਹੀ ਕੰਮ ਕਰ ਰਹੇ ਹਾਂ ਜ਼ਿਆਦਾ, ਪ੍ਰੋਸੈਸਿੰਗ ਦਾ ਘੱਟ ਕੀਤਾ। ਪਰ ਹੁਣ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਪ੍ਰੋਸੈਸਿੰਗ ਹੈ ਸਾਡੀ, ਵੈਲਿਊ ਐਡੀਸ਼ਨ ਹੈ ਤੇ ਮਾਰਕੀਟਿੰਗ ਹੈ, ਤੇ ਇਹ ਕੰਮ ਅਸੀਂ ਵਧਾਉਣਾ ਚਾਹੁੰਦੇ ਹਾਂ, ਜਿਹਨੂੰ ਅਸੀਂ ਅੱਗੇ ਐਗਰੀ ਬਿਜ਼ਨਸ ਦਾ ਨਾਂ ਦੇ ਰਹੇ ਹਾਂ ਕਿ ਐਗਰੀਕਲਚਰ ਤੋਂ ਹਟ ਕੇ ਅਸੀਂ ਐਗਰੀ ਬਿਜ਼ਨਸ ਜੋ ਸਾਡੇ ਫਾਰਮਰਜ਼ ਨੇ ਉਹ ਕਰਿਆ ਕਰਨ। ਤੇ ਇੱਥੇ ਇਸ ਸਿੰਪੋਜ਼ੀਅਮ ਦੇ ਵਿੱਚ, ਇਹ ਨੈਸ਼ਨਲ ਸਿੰਪੋਜ਼ੀਅਮ ਹੈ, ਇਹਦੇ 'ਚੋਂ ਪੰਜਾਬ ਤੋਂ ਵੀ ਦੂਜੇ ਇੰਸਟੀਚਿਊਟ ਤੋਂ ਬਹੁਤ ਸਾਰੇ ਸਾਇੰਟਿਸਟ ਸਟੂਡੈਂਟਸ ਆਏ ਨੇ ਤੇ ਦੂਜੀਆਂ ਸਟੇਟਸ ਤੋਂ ਵੀ ਕਾਫੀ ਪਾਰਟਿਸਿਪੇਸ਼ਨ ਇਹਦੇ 'ਚ ਹੋਈ ਹੈ। ਇੱਕ ਦਿਨ ਦਾ ਸਿੰਪੋਜ਼ੀਅਮ ਹੈ, ਸੋ ਦਿਨ ਭਰ ਉਹਨਾਂ ਦੇ ਆਪਣੇ ਆਪਣੇ ਪੇਪਰ ਨੇ, ਪ੍ਰੈਜੈਂਟੇਸ਼ਨਸ ਹੋਣਗੀਆਂ, ਬਹੁਤ ਸਾਰੇ ਆਈਡੀਆਜ਼ ਨੇ, ਐਕਸਪੀਰੀਅੰਸ ਨੇ ਤੇ ਉਹ ਜਿਹੜੇ ਸ਼ੇਅਰ ਕਰਾਂਗੇ। ਤੇ ਇਹਦਾ ਸਾਨੂੰ ਹੋਰ ਵੀ ਫਾਇਦਾ ਹੋਏਗਾ ਕਿ ਅਸੀਂ ਫਿਊਚਰ ਦੇ ਵਿੱਚ ਜਿਹੜੀਆਂ ਸਾਡੀਆਂ ਰਿਸਰਚ ਦੀਆਂ ਕੋਲੈਬੋਰੇਸ਼ਨਸ ਨੇ ਉਹ ਇੱਥੋਂ ਡਿਵੈਲਪ ਕਰਾਂਗੇ। ਸੋ ਆਉਣ ਵਾਲੇ ਜਿਹੜੇ ਸਾਡੇ ਕਿਸਾਨ ਵੀਰ ਨੇ, ਜਿਨ੍ਹਾਂ ਵਾਸਤੇ ਅਸੀਂ ਕੰਮ ਕਰਦੇ ਹਾਂ, ਤੇ ਲੈਕਚਰ ਅਸੀਂ ਕਹਿ ਰਹੇ ਸੀ ਕਿ ਸਾਡੇ ਕੋਲ ਸਕਿੱਲ ਡਿਵੈਲਪਮੈਂਟ ਸੈਂਟਰ ਹੈਗਾ, ਜਿੱਥੇ ਅਸੀਂ ਬਹੁਤ ਸਾਰੀਆਂ ਟ੍ਰੇਨਿੰਗਾਂ ਦਿੰਦੇ ਫੂਡ ਪ੍ਰੋਸੈਸਿੰਗ ਦੀਆਂ, ਵੈਲਿਊ ਐਡੀਸ਼ਨ ਤੇ ਉਹਦੀ ਜਿਹੜੀ ਅਸੀਂ ਬ੍ਰਾਂਡਿੰਗ ਕਰਦੇ ਹਾਂ। ਸੋ ਉਹ ਫਾਰਮਰਜ਼ ਵਾਸਤੇ ਇਹ ਅਸੀਂ ਆਉਣ ਵਾਲੇ ਸਾਲਾਂ ਦੇ ਵਿੱਚ ਜਿਹੜੀ ਇਹ ਫੂਡ ਪ੍ਰੋਸੈਸਿੰਗ ਦਾ, ਵੈਲਿਊ ਐਡੀਸ਼ਨ ਦਾ ਤੇ ਮਾਰਕੀਟਿੰਗ ਦਾ ਕੰਮ ਹੈ, ਹੋਰ ਅੱਗੇ ਵਧਾਉਣਾ ਚਾਹੁੰਦੇ through our skill development centre। Food industry centre ਇੱਥੇ, ਜਿੱਥੇ ਫਾਰਮਰ ਜਿਹੜੇ ਨੇ ਜਾਂ ਟ੍ਰੇਨਿੰਗ ਨੇ, ਜੋ ਟ੍ਰੇਨਿੰਗਾਂ ਲੈ ਕੇ ਜਾਂਦੇ ਨੇ, ਉਹ ਇੱਥੇ ਆ ਕੇ ਕੁਛ ਦਿਨ ਕੰਮ ਕਰ ਸਕਦੇ ਨੇ, ਉਹ ਆਪਣਾ ਪ੍ਰੋਡਕਟ ਬਣਾ ਸਕਦੇ ਨੇ ਤੇ ਕੌਨਫੀਡੈਂਸ ਡਿਵੈਲਪ ਕਰ ਸਕਦੇ ਨੇ। ਸੋ ਇਸ ਸਿੰਪੋਜ਼ੀਅਮ ਦਾ ਆਉਣ ਵਾਲੇ ਸਾਲਾਂ ਦੇ ਵਿੱਚ ਸਾਨੂੰ ਬਹੁਤ ਫਾਇਦਾ ਹੋਏਗਾ, ਕਿਸਾਨ ਵੀਰਾਂ ਨੂੰ ਵੀ ਤੇ ਸਾਡੇ ਸਟੂਡੈਂਟਸ ਨੂੰ ਵੀ ਤੇ ਟੀਚਰਸ ਨੂੰ ਵੀ। Thank you so much.